Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਵਾਸਤੇ ਮੈਂ ਅੱਜ ਫੇਰ ਬਹੁਤ ਪਿਆਰੀ ਆਈਟਮ ਲੈ ਕੇ ਆਈ ਹਾਂ ਪਿਓਰ ਜੋਰਜਟ ਦੇ ਵਿੱਚ। ਏਕੇ ਟੈਕਸ ਦੀ ਪਿਓਰ ਜੋਰਜਟ ਹੈਗੀ ਆ ਜੀ। ਬਹੁਤ ਪਿਆਰੇ ਸੂਟ ਨੇ ਜੀ। ਇਹ ਮਹਿੰਦੀ ਕਲਰ ਆਏਗੀ ਜੀ, ਇਹ ਤੇ ਸਲਵਾਰ ਆਏਗੀ ਪਿਓਰ ਮਸਲੀਨ ਦੀ ਤੇ ਇਹ ਆਏਗਾ ਜੀ ਪਿਓਰ ਜੋਰਜਟ ਦੇ ਵਿੱਚ ਇਹਦੀ ਕੁਰਤੀ ਆਏਗੀ ਜੀ। ਦੇਖੋ, ਬਹੁਤ ਪਿਆਰੀ ਮਤਲਬ ਕੁਰਤੀ ਇਹਦੀ ਹੈਗੀ ਹੈ ਤੇ ਕਲਰ ਵੀ ਬਹੁਤ ਪਿਆਰਾ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ ਜਿਹੜੀਆਂ ਨੂੰ ਮਿਲੇ ਨਹੀਂ ਹੈਗੇ ਸੂਟ, ਉਹ ਮੈਸੇਜ ਕਰਦੀਆਂ ਸੀਗੀ ਸਾਨੂੰ ਸੂਟ ਚਾਹੀਦੇ ਨੇ, ਉਹਨਾਂ ਵਾਸਤੇ ਸਪੈਸ਼ਲ ਮੰਗਵਾਏ ਨੇ ਮੈਂ ਸੂਟ। ਹੁਣ ਜਲਦੀ ਜਲਦੀ ਬੁਕਿੰਗ ਕਰਾ ਲੈਣਾ ਆਪਣੇ ਸੂਟਾਂ ਦੀ, ਕਿਉਂਕਿ ਹੁਣ ਵੀ ਨਾ ਮੇਰੇ ਕੋਲ ਛੇ ਸੂਟ ਹੀ ਆਏ ਨੇ, ਕਿਉਂਕਿ ਲਿਮਟਿਡ ਹੀ ਨੇ ਸੂਟ। ਜਿਨ੍ਹਾਂ ਦੀ ਬੁਕਿੰਗ ਪਹਿਲਾਂ ਹੋਏਗੀ ਤੇ ਉਹਨਾਂ ਨੂੰ ਇਹ ਸੂਟ ਮਿਲ ਜਾਣਗੇ। ਇੱਕ ਆਹ ਦੇਖੋ ਜੀ, ਆਹ ਕੌਫੀ ਜੇ ਕਲਰ ਦੇ ਵਿੱਚ ਸ਼ੇਡ ਹੈਗਾ ਜੀ। ਇਹਦਾ ਥੋੜ੍ਹਾ ਜਿਹਾ ਨਾ ਕਲਰ ਇਹਦਾ ਚੇਂਜ ਆ ਰਿਹਾ ਸਲਵਾਰ ਦਾ, ਪਰ ਇਹ ਦੇਖੋ ਜੀ, ਜਿਹੜੀ ਕੁਰਤੀ ਆ ਇਹਦਾ ਹੀ ਇਹਦੇ ਕਲਰ ਦੀ ਹੀ ਸਲਵਾਰ ਆਏਗੀ। ਇਹਦੇ ਕਲਰ ਦੀ ਸਲਵਾਰ ਦਾ ਕਲਰ ਥੋੜ੍ਹਾ ਜਿਹਾ ਚੇਂਜ ਆ ਰਿਹਾ। ਦੇਖੋ, ਬਹੁਤ ਪਿਆਰਾ ਸੂਟ ਹੈਗਾ ਇਹ ਵੀ। ਦੇਖੋ, ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਲੈਣੇ ਨੇ, ਜਲਦੀ ਜਲਦੀ ਬਸ ਮੈਸੇਜ ਕਰ ਦੇਣਾ ਤੇ ਜਲਦੀ ਜਲਦੀ ਆਪਣੇ ਸੂਟ ਬੁਕਿੰਗ ਕਰਾ ਲੈ, ਪੇਮੈਂਟ ਕਰਾ ਕੇ ਬੁਕਿੰਗ ਕਰਾ ਲੈਣਾ। ਆਹ ਦੇਖੋ ਜੀ, ਇੱਕ ਆਹ ਵਾਲਾ ਹੈਗਾ ਜੀ। ਇਹ ਵੀ ਇਹ ਹੈਗਾ ਜੀ, ਜਿਵੇਂ ਨੀਲੇ ਕਲਰ ਦਾ ਸੂਟ ਹੈਗਾ, ਮੋਰ ਪੰਖੀ ਜਿਹਾ ਕਲਰ ਹੁੰਦਾ, ਉਹ ਵਾਲਾ ਕਲਰ ਹੈਗਾ ਇਹ। ਗ੍ਰੇ ਦੇ ਵਿੱਚ ਆ ਜਾਂਦਾ ਨਾ ਜਿਹੜਾ ਨੀਲਾ ਕਲਰ, ਉਹ ਵਾਲਾ ਕਲਰ ਹੈਗਾ ਜੀ। ਇਹ ਸਲਵਾਰ ਹੈਗੀ, ਇਹਦਾ ਪ੍ਰੋਪਰ ਉਹੀ ਕਲਰ ਆ ਰਿਹਾ ਜਿਹੜਾ ਕਲਰ ਇਹਦੇ ਵਿੱਚ ਸੂਟ ਦੇ ਵਿੱਚ ਹੈਗਾ। ਆਹ ਇਹਦੀ ਕੁਰਤੀ ਹੈਗੀ ਹੈ ਜੀ। ਬਿਲਕੁਲ ਸੌਫਟ ਹੈਗਾ ਇਹ, ਚੁੱਭਣ ਵਾਲਾ ਵੀ ਨਹੀਂ ਹੈਗਾ ਤੇ ਇਹਦੇ ਵਿੱਚ ਸੀਕੁਐਂਸ ਦਾ ਵਰਕ ਵੀ ਹੈਗਾ ਥੋੜ੍ਹਾ ਥੋੜ੍ਹਾ। ਦੇਖੋ, ਥ੍ਰੈਡ ਵਰਕ ਹੈਗਾ ਹੋਇਆ ਵਾ ਤੇ ਬਹੁਤ ਪਿਆਰੇ ਸੂਟ ਨੇ ਜੀ। ਤੇ ਜਲਦੀ ਜਲਦੀ ਬੁਕਿੰਗ ਕਰਾ ਲੈਣਾ, ਫੇਰ ਨਾ ਮੈਨੂੰ ਕਹਿਣਾ ਕਿ ਸਾਨੂੰ ਸੂਟ ਨਹੀਂ ਮਿਲੇ। ਸਿਰਫ ਛੇ ਹੀ ਸੂਟ ਆਏ ਨੇ ਤੇ ਜਲਦੀ ਜਲਦੀ ਆਪਣੀ ਬੁਕਿੰਗ ਕਰਾ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨਵਾਦ।